ਸਰ, ਸੰਪਰਕ ਪ੍ਰੋਗਰਾਮ ਦੇ ਅਧੀਨ ਸਰ ਕੀ ਕਾਰਵਾਈ ਸਰ ਹੋ ਰਹੀ ਹੈ?
ਅੱਜ ਅ, ਮਾਨਯੋਗ ਅ, ਸ਼੍ਰੀ ਬੀ ਚੰਦਰਾ ਸ਼ੇਖਰ ਆਈਪੀਐਸ ਏਡੀਜੀਪੀ ਸਾਹਿਬ ਆਏ ਇੱਥੇ ਤੇ ਉਹਨਾਂ ਦੀ ਗਾਈਡੈਂਸ ਦੇ ਵਿੱਚ ਜਿਹੜਾ ਪਿਛਲੇ ਦਿਨਾਂ ਚੋਂ ਅਸੀਂ ਜੋ, ਅ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ 'ਚ ਉਹਨਾਂ ਦੀ ਗਾਈਡੈਂਸ ਦੇ ਅੰਡਰ ਅਸੀਂ ਸਾਰਾ ਕਰ ਰਹੇ ਹਾਂ। ਅ, ਬਹੁਤ ਸੋਹਣੀਆਂ ਸਾਡੀਆਂ ਰਿਕਵਰੀਆਂ ਹੋਈਆਂ। ਪਿਛਲੇ ਦਿਨਾਂ ਦੌਰਾਨ ਅਸੀਂ ਛਿਆਹਠ ਕੇਸ ਰਜਿਸਟਰ ਕਰਕੇ ਤੇ ਕਰੀਬ ਨੱਬੇ ਤੋਂ ਉੱਪਰ ਨੜਿੰਨਵੇਂ ਬੰਦੇ ਅਸੀਂ ਅਰੈਸਟ ਕੀਤੇ ਆ ਅ, ਜਿਹੜੇ ਡਰੱਗ ਪੈਡਲਰ ਸੀਗੇ ਤੇ ਅ, ਬਹੁਤ ਸੋਹਣੀ ਨੌਂ ਕਿਲੋ ਤੋਂ ਉੱਪਰ ਸਾਡੀ ਜਿਹੜੀ ਹੈਰੋਇਨ ਦੀ ਰਿਕਵਰੀ ਹੈ ਤੇ ਬਾਕੀ ਡਰੱਗਸ ਦੀਆਂ ਵੀ, ਜਿਵੇਂ ਨਸ਼ੀਲੀਆਂ ਗੋਲੀਆਂ ਵਗੈਰਾ ਦੀ ਉਹਦੀ ਰਿਕਵਰੀ ਹੈਗੀ ਹੈ। ਤੇ ਇਹ ਅ, ਸੰਪਰਕ ਪ੍ਰੋਗਰਾਮ ਸਾਡੇ ਲਗਾਤਾਰ ਚੱਲ ਰਹੇ ਆ ਤੇ ਇਸ ਪ੍ਰੋਗਰਾਮ ਦੇ ਵਿੱਚ ਮਾਨਯੋਗ ਏਡੀਜੀਪੀ ਸਾਹਿਬ ਵੀ ਸ਼ਾਮਲ ਹੋਏ ਤੇ ਬਹੁਤ ਹੀ ਜਿਹੜੇ ਪਤਵੰਤੇ ਸੱਜਣਾਂ ਨੇ ਆਪਣੇ ਚੰਗੇ ਵਿਚਾਰ ਦਿੱਤੇ। ਸਟੂਡੈਂਟ ਵੀ ਸੀਗੇ ਅ, ਵਿਵੇਕਾਨੰਦ ਵਰਲਡ ਸਕੂਲ ਇਹਦੇ ਵਿੱਚ ਤੇ ਇੱਥੋਂ ਦਾ ਜਿਹੜਾ ਸਟਾਫ, ਉਹਨਾਂ ਵੱਲੋਂ ਬੜੇ ਸੋਹਣੇ ਵਿਚਾਰ ਸਾਂਝੇ ਕੀਤੇ ਗਏ। ਤੇ ਅਸੀਂ ਇੱਥੇ ਸਾਰਿਆਂ ਨੇ, ਸਟੂਡੈਂਟਸ ਨੇ, ਟੀਚਰਸ ਨੇ ਤੇ ਜਿਹੜੇ ਹੋਰ ਪਤਵੰਤੇ ਸ਼ਹਿਰੀ ਆਏ ਆ, ਉਹਨਾਂ ਨੇ ਇੱਥੇ ਪ੍ਰਣ ਲਿਆ ਹੈ ਇੱਥੇ ਵੀ ਆਪਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਹੈ, ਜੋ ਲੜਾਈ ਲੜ ਰਹੇ ਹਾਂ, ਯੁੱਧ ਲੜ ਰਹੇ ਹਾਂ, ਇਸ ਦੇ ਵਿੱਚ ਆਪਾਂ ਕਾਮਯਾਬ ਹੋ ਕੇ ਹੀ ਰਵਾਂਗੇ ਤੇ ਜਿਹੜੇ ਅ, ਨਸ਼ਾ ਵੇਚਣ ਵਾਲੇ ਆ ਤੇ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਸੰਬੰਧੀ ਅਸੀਂ ਪੂਰੇ ਆਪਣਾ ਜ਼ੋਰ ਲਾ ਕੇ ਨਸ਼ਾ ਕਰਨ ਵਾਲਿਆਂ ਨੂੰ ਇਸ ਤੋਂ ਹਟਾਵਾਂਗੇ ਤੇ ਜਿਹੜੇ ਨਸ਼ੇ ਵੇਚਣ ਵਾਲੇ ਆ, ਉਹਨਾਂ ਤੇ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਸਰ, ਕੀ ਫਿਰੋਜ਼ਪੁਰ ਵਿੱਚ ਨਸ਼ਾ ਤਸਕਰਾਂ ਦੇ ਜਿਹੜੀ ਡਰੱਗ ਮਨੀ ਨਾਲ ਸਰ ਘਰ ਬਣਾਏ, ਪ੍ਰਾਪਰਟੀਆਂ ਬਣਾਏ, ਸਰ ਉਹਨਾਂ ਦੀ ਵੀ ਕੋਈ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਸਾਡੇ ਵੱਲੋਂ ਅ, ਜਿਹੜੀ ਪ- ਅ, ਬੱਤੀ ਕਰੋੜ ਤੱਕ ਦੀ ਪ੍ਰਾਪਰਟੀ ਫੋਰਫੀਚਰ ਦੇ ਸਾਡੇ ਆਰਡਰਸ ਲੈ ਚੁੱਕੇ ਹਾਂ ਅਸੀਂ ਤੇ ਇਹ ਇੰਨੀ ਵੈਲਿਊ ਦੇ, ਤੇ ਹੋਰ ਵੀ ਜਿਹੜੇ ਸਾਡੇ ਉਹ ਚੱਲ ਰਹੇ ਆ ਤੇ ਪਲੱਸ ਜਿਹੜੇ ਕਿਸੇ ਨੇ ਅਨਅਧਿਕਾਰਤ ਤੌਰ ਤੇ ਕੋਈ ਅ, ਅਜਿਹੇ ਕੋਈ ਡਰੱਗ ਮਨੀ ਤੋਂ ਬਣਾਏ ਹੋਣਗੇ, ਉਹਨਾਂ ਤੇ ਵੀ ਕਾਰਵਾਈ ਹੋਊਗੀ। ਚੱਲ।